ਬਹੁਤ ਵਾਰੀ ਕਹਿੰਦੇ ਆ ਸੁਣਿਆ ਹੈ ਕਈਆਂ ਨੂੰ ਵੀ ਚੰਡੀ ਦੀ ਵਾਰ ਦਾ ਪਾਠ ਕਰਨ ਦੇ ਨਾਲ ਬੰਦਾ ਪਾਗਲ ਹੋ ਜਾਂਦਾ ਹੈ ਤੇ ਕਈ ਤੇ ਆਖਣਗੇ ਜੀ ਕੀ ਗੱਲ ਕੀ ਸੱਚ ਹੈ ਕਿ ਗੁਰਬਾਣੀ ਪੜਨ ਦੇ ਨਾਲ ਚੰਡੀ ਦੀ ਵਾਰ ਪੜਨ ਦੇ ਨਾਲ ਗੁੱਸਾ ਵੜਾ ਆਉਂਦਾ ਹੈ ਕੀ ਇਹ ਗੱਲਾਂ ਸੱਚੀਆਂ ਨੇ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਇਹਨਾਂ ਸਾਰੇ ਸਵਾਲਾਂ ਤੇ ਸ਼ੰਕਿਆਂ ਦਾ ਜਵਾਬ ਇਸ ਵੀਡੀਓ ਵਿੱਚ ਦਿਆਂਗੇ ਬੜੇ ਧਿਆਨ ਨਾਲ ਸੁਣਨ ਵਾਲੀਆਂ ਗੱਲਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਸਤ ਗੁਰ ਕੀ ਬਾਣੀ ਸਤ ਸਤ ਕਰ ਜਾਣ ਹੋ ਗੁਰ ਸਿਖ ਹੋ ਹਰ ਕਰਤਾ ਆਪ ਮੁਖ ਹੁਕੜਾਏ ਮਹਾਰਾਜ ਨੇ ਆਖਿਆ ਗੁਰੂ ਦੀ ਬਾਣੀ ਦੇ ਉੱਤੇ ਸ਼ੰਕਾ ਨਾ ਕਰੋ ਗੁਰਬਾਣੀ ਨੂੰ ਸਤ ਸਤ ਕਰਕੇ ਸੱਚੀ ਕਰਕੇ ਮੰਨੋ ਇਹ ਗੁਰੂ ਦਾ ਸਰੂਪ ਹੈ ਇਹ ਆਪਣੇ ਆਪ ਮੂੰਹ ਦੇ ਵਿੱਚੋਂ ਨਿਕਲਦੀ ਏ ਤੇ ਭਲਾ ਕਰਦੀ ਏ ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਵੀ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਚੰਡੀ ਦੀ ਵਾਰ ਇਹ ਪੜਨ ਦੇ ਨਾਲ ਬਹੁਤੇ پاگل ਹੋ ਜਾਂਦੇ ਨੇ ਗੁੱਸਾ ਆਉਂਦਾ ਹੈ ਮੈਂ ਬੇਨਤੀ ਕਰਾਂ ਇਹੋ ਜਿਹੜੇ ਪੁਲੇਖੇ ਪਾਏ ਜਾ ਰਹੇ ਨੇ ਇਹ ਦਸਮ ਗ੍ਰੰਥ ਦੇ ਵਿਰੋਧੀਆਂ ਵੱਲੋਂ ਪਾਏ ਜਾ ਰਹੇ ਨੇ ਜਿਹੜੇ ਸ੍ਰੀ ਦਸਮ ਗ੍ਰੰਥ ਦੇ ਵਿਰੋਧੀ ਨੇ ਉਹਨਾਂ ਬਾਣੀ ਪੜ੍ਹਨੀ ਨਹੀਂ ਤੇ ਨਾ ਕਿਸੇ ਨੂੰ ਪੜ੍ਹਨ ਦੇਣੀ ਹੈ ਇੱਕ ਸਮੇਂ ਦੇ ਵਿੱਚ ਇਹੋ ਜਿਹੇ ਭੁਲੇਖੇ ਪਾਏ ਗਏ ਸਨ ਕਿ ਸੰਗਤਾਂ ਦੇ ਮਨ ਦੇ ਵਿੱਚ ਸ਼ੰਕਾ ਪਾ ਲਈਏ ਕਿਉਂਕਿ ਜਦੋਂ ਸਿੱਖ ਦੇ ਮਨ ਦੇ ਵਿੱਚ ਸ਼ੰਕਾ ਆ ਜਾਂਦੀ ਏ ਤੇ ਉਹਦਾ ਭਲਾ ਨਹੀਂ ਹੁੰਦਾ ਉਹ ਸਿੱਖ ਰਹਿਂਦਾ ਹੀ ਨਹੀਂ ਸਿੱਖ ਤੇ ਉਹ ਹੈ ਜਿਹੜਾ ਗੁਰੂ ਤੇ ਭਰੋਸਾ ਰੱਖੇ ਗੁਰੂ ਦੇ ਤੇ ਨਿਸ਼ਚਾ ਰੱਖੇ ਦਸਾਂ ਪਾਤਸ਼ਾਹਾਂ ਨੂੰ ਇੱਕੋ ਜਿਹਾ ਜਾਣੇ ਦਸਵੇਂ ਪਾਤਸ਼ਾਹ ਨੂੰ ਅਸੀਂ ਆਪਣਾ ਗੁਰੂ ਆਖਦੇ ਹਾਂ ਤੇ ਫਿਰ ਦਸਵੇਂ ਪਾਤਸ਼ਾਹ ਦੀ ਬਾਣੀ ਗੁਰੂ ਕੀ ਉਹ ਨਹੀਂ ਇਸ ਕਰਕੇ ਮਾਰੇ ਨੇ ਜਿਹੜੀ ਬਾਣੀ ਉਚਾਰੀ ਹੈ ਇਹ ਗੁਰੂ ਸਾਹਿਬ ਦਾ ਆਪਣਾ ਸਰੂਪ ਹੈ ਤੇ ਚੰਡੀ ਦੀ ਵਾਰ ਦੇ ਵਿੱਚ ਮਾਰੇ ਨੇ ਜੰਗ ਦਾ ਪ੍ਰਸੰਗ ਜਿਹੜਾ ਹੈ ਲਿਖਿਆ ਹੈ ਜਿਹੜੇ ਆਖਦੇ ਨੇ ਬਾਣੀ ਪੜਨ ਦੇ ਨਾਲ ਗੁੱਸਾ ਆਉਂਦਾ ਏ ਇਹ ਗੱਲ ਬਿਲਕੁਲ ਗਲਤ ਏ ਇਹ ਗੁਰਬਾਣੀ ਪੜਨ ਦੇ ਨਾਲ ਭਲਾ ਹੁੰਦਾ ਏ ਕਿਉਂਕਿ ਗੁਰੂ ਹਰਕਤ ਦਾ ਭਲਾ ਕਰਦਾ ਹੈ ਸਤਗੁਰ ਸਭਨਾ ਕਾ ਭਲਾ ਮਨਾਏ ਦਾ ਤਿਸ ਦਾ ਬੁਰਾ ਕਿਉ ਹੋਏ ਜੇ ਗੁਰੂ ਭਲਾ ਕਰਦਾ ਏ ਤੇ ਗੁਰੂ ਕੀ ਬਾਣੀ ਕਿਵੇਂ ਕਿਸੇ ਦਾ ਨੁਕਸਾਨ ਕਰ ਸਕਦੀ ਏ ਗੁਰਬਾਣੀ ਕੋਈ ਵੀ ਹੈ ਇਹ ਭਲਾ ਹੀ ਕਰਦੀ ਹੈ ਬਸ ਨਿਜਮ ਇਹ ਹੈ ਕਿ ਕਰਨ ਦੀ ਮਰਿਆਦਾ ਤੇ ਵਿਧੀ ਹੋਣੀ ਚਾਹੀਦੀ ਹੈ ਗੁਰਮਤ ਦੇ ਅਨੁਸਾਰ ਹੋਣਾ ਚਾਹੀਦਾ ਸਾਰਾ ਕੁਝ ਜਿਹੜੇ ਆਖਦੇ ਨੇ ਗੁੱਸਾ ਵੜਾਉਂਦਾ ਹੈ ਇਦਾਂ ਦੀ ਕੋਈ ਗੱਲ ਨਹੀਂ ਚੰਡੀ ਦੀ ਵਾਰ ਬਾਣੀ ਪੜਨ ਦੇ ਨਾਲ ਵੀਰਸ ਜਗਦਾ ਹੈ ਸਿੱਖ ਦੇ ਅੰਦਰ ਕਾਇਰਤਾ ਤੇ ਬੁਝਦਲੀ ਦਾ ਨਾਸ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਬਖਸ਼ਿਸ਼ਾਂ ਦਾ ਪਾਤਰ ਬਣਦਾ ਉਹ ਸਿੱਖ ਹੈ ਤੇ ਮਾਰਾ ਨੇ ਅਖੀਰ ਦੇ ਵਿੱਚ ਲਿਖਿਆ ਵੀ ਹੈ ਫੇਰ ਨਾ ਜੁਨੀ ਆਇਆ ਜਿਨ ਹਗਾਇਆ ਜਿਨ ਜਿਨੇ ਵੀ ਗੁਰੂ ਕੀ ਬਾਣੀ ਨੂੰ ਸ਼ਰਧਾ ਦੇ ਨਾਲ ਨਿਸ਼ਚੇ ਦੇ ਨਾਲ ਲਗਾਇਆ ਹੈ ਉਹਦਾ ਜਨਮ ਮਰਨਾਸ਼ ਹੋ ਗਿਆ ਹੈ ਇਹ ਗੁਰਬਾਣੀ ਦੇ ਵਿੱਚ ਚੰਡੀ ਦੀ ਵਾਰ ਦੇ ਵਿੱਚ ਅਨੇਕਾਂ ਬਰਕਤਾਂ ਨੇ ਇਸ ਕਰਕੇ ਕਦੇ ਵੀ ਕਿਸੇ ਕਹਿਣ ਦੇ ਨਾਲ ਕਿਸੇ ਦੇ ਮਗਰ ਲਾ ਕੇ ਗੁਰਬਾਣੀ ਦੇ ਉੱਤੇ ਸ਼ੱਕ ਨਹੀਂ ਕਰਨਾ ਗੁਰਬਾਣੀ ਪੜ੍ਹਨੀ ਹੈ ਇਹ ਪੜ੍ਹਨੀ ਕਿਵੇਂ ਆ ਤੇ ਮਰਿਆਦਾ ਕੀ ਹੈ ਇਦੇ ਬਾਰੇ ਇੱਕ ਵੀਡੀਓ ਪਹਿਲਾਂ ਬਣਾਈ ਸੀ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਲਿੰਕ ਦੇ ਦੇਾਂਗੇ ਉੱਥੋਂ ਤੁਸੀਂ ਇਹ ਕੁਰਬਾਨੀ ਦਾ ਨਿਯਮ ਮਰਿਆਦਾ ਜਿਹੜੀ ਹੈ ਸਮਝ ਸਕਦੇ ਹੋ ਕਿ ਕਿਵੇਂ ਪੜਨੀ ਚਾਹੀਦੀ ਹੈ ਕਦੋਂ ਪੜਨੀ ਚਾਹੀਦੀ ਹੈ ਇਸ ਕਰਕੇ ਦਸਮ ਗ੍ਰੰਥ ਦੇ ਵਿਰੋਧੀਆਂ ਦੀਆਂ ਇਹ ਚਾਲਾਂ ਨੇ ਏਜੰਸੀ ਦੀਆਂ ਚਾਲਾਂ ਨੇ ਕਿਉਂਕਿ ਮਹਾਰਾਜ ਨੇ ਸੰਤ ਸਿਪਾਈ ਦਾ ਮੇਲ ਬਣਾਉਣਾ ਹੈ ਦਸਮ ਗ੍ਰੰਥ ਦੀ ਬਾਣੀ ਪੜਨ ਦੇ ਨਾਲ ਜੀਵਨ ਮੁਕਤੀ ਹੁੰਦੀ ਹੈ ਆਦ ਬਾਣੀ ਦੇ ਨਾਲ ਵੀ ਜੀਵਨ ਮੁਕਤੀ ਹੁੰਦੀ ਹੈ ਦਸਮ ਬਾਣੀ ਦੇ ਨਾਲ ਵੀ ਰਸਵੀ ਪੈਦਾ ਹੁੰਦਾ ਹੈ ਇਸ ਕਰਕੇ ਉਹ ਚਾਹੁੰਦੇ ਨੇ ਕਿ ਸਿੱਖ ਕਦੇ ਵੀ ਸੰਤ ਸਿਪਾਈ ਦਾ ਮੇਲ ਨਾ ਬਣ ਜਾਵੇ ਕਦੇ ਵੀ ਕਿਸੇ ਦੇ ਮਗਰ ਲਾ ਕੇ ਗੁਰਬਾਣੀ ਦੀ ਨਿੰਦਿਆ ਨਾ ਕਰੋ ਗੁਰਬਾਣੀ ਪੜਨੀ ਛੱਡੋ ਨਾ ਆਪਣੇ ਗੁਰੂ ਸਹਿਬਾਨਾਂ ਦੀਆਂ ਕੀਤੀਆਂ ਹੋਈਆਂ ਬਖਸ਼ਿਸ਼ਾਂ ਦੇ ਪਾਤਰ ਬਣੋ ਗੁਰਬਾਣੀ ਪੜੋ ਤੇ ਪੜਨ ਦਾ ਹੁਕਮ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ